ਨਵ, ਜੇ ਮੈਂ ਅੰਦਰ ਬੈਠੀ ਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਨੂੰ ਪਤਾ ਨਹੀਂ ਲੱਗਣ ਡਿਆ ਕਿ ਬਾਹਰ ਕੀ ਬਣ ਡਿਆ ਵਾ। ਨਾਲੇ ਨਵ, ਮੈਨੂੰ ਮੰਮੀ ਤੋਂ ਇਹ ਉਮੀਦ ਨਹੀਂ ਸੀ ਹੈਗੀ, ਜਿਨ੍ਹਾਂ ਨੇ ਮੈਨੂੰ ਨੌਂ ਮਹੀਨੇ ਸਾਂਭਿਆ, ਉਹ ਮੈਨੂੰ ਹੁਣ ਸਾਂਭਣ ਤੋਂ ਮਨਾ ਕਰ ਦੇਣਗੇ, ਬਸ ਇਸੇ ਕਰਕੇ ਕਿ ਮੈਂ ਪੁੱਤ ਨੂੰ ਜਨਮ ਨਹੀਂ ਦਿੱਤਾ, ਧੀ ਨੂੰ ਜਨਮ ਦਿੱਤਾ ਵਾ।
ਉਹ ਕੋਈ ਗੱਲ ਨਹੀਂ ਕਿਰਨ, ਤੂੰ ਇੰਨੀ ਟੈਨਸ਼ਨ ਕਾਹਤੋਂ ਲੈਣ ਡਈ ਆ? ਜਿੱਦਾਂ ਉਹਨਾਂ ਨੂੰ ਸਹੀ ਲੱਗਾ, ਉਹਨਾਂ ਨੇ ਉਦਾਂ ਕਰ ਲਿਆ। ਮੇਰੇ ਵਾਸਤੇ ਮੇਰੀਆਂ ਦੋਵੇਂ ਧੀਆਂ ਬਰਾਬਰ ਨੇ। ਤੂੰ ਬਹੁਤੀ ਫਿਕਰ ਨਾ ਕਰ, ਤੇਰੇ ਮਾਂ ਨਾਲ ਆਪਣੀ ਖਿਚੜੀ ਖਾ, ਇਹ ਤੋਂ ਪਹਿਲਾਂ ਕਿ ਇਹ ਠੰਡੀ ਹੋ ਜੇ।
ਠੀਕ ਹੈ ਨਵ। ਮੰਮੀ ਜੀ, ਤੁਸੀਂ ਆ ਜਾਓ, ਬਹਿ ਜਾਓ।
ਨਹੀਂ, ਮੈਂ ਇੱਥੇ ਬਹਿਣ ਨਹੀਂ ਆਈ। ਮੈਂ ਤੈਨੂੰ ਇੱਥੇ ਇਹ ਗੱਲ ਕਹਿਣ ਆਈ ਆ ਵੀ ਤੈਨੂੰ ਮੇਰੇ ਮੁੰਡੇ ਕੋ ਸੇਵਾ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜੇ ਤੂੰ ਸੇਵਾ ਕਰਾਉਣੀ ਆ ਨਾ, ਫਿਰ ਤੂੰ ਆਪਣੀ ਮਾਂ ਨੂੰ ਸੱਦ ਲਾ, ਉਹ ਤੇਰੀ ਸੇਵਾ ਕਰੇਗੀ ਤੇ ਨਾਲੇ ਤੇਰਾ ਜਣੇਪਾ ਕਟਾ ਜੂਗੀ।
ਮੰਮੀ ਜੀ, ਜਦੋਂ ਧੀ ਸਾਡੇ ਘਰ ਹੋਈ ਆ ਤੇ ਫਿਰ ਮੈਂ ਕਿਰਨ ਨੂੰ ਤੇ।